ਯਾਬ ਸਟੇਟ ਇਨਕਮ ਤੇ ਚੱਲੇ ਸੂਬੇ ਦੇ ਰਿਸੋਰਸਸ ਤੇ ਚੱਲੇ ਕਰਜ਼ੇ ਲੈ ਕੇ ਨਹੀਂ ਚੱਲ ਸਕਦਾ ਭਾਈ ਕਿਸੇ ਕਿਸਾਨ ਮੈਂ ਕਹਿੰਨਾ ਜਿੰਨੇ ਕਿਸਾਨ ਨੇ ਕਰਜ਼ੇ ਚ ਡੁੱਬੇ ਹੋਏ ਨੇ ਪਿਛਲੀ ਵਾਰ ਕਹਿਤਾ 1 ਲੱਖ ਕਰੋੜ ਦਾ ਕਰਜ਼ਾ ਮੋੜਤਾ ਹੈ ਉਹ ਉਹ ਜਿਹੜਾ ਕਰਜ਼ਾ ਹੈ ਉਹ ਬੰਦੇ ਨੂੰ ਮਾਰਦਾ ਹੈ ਸਭ ਤੋਂ ਸੌਖਾ ਕਰਜ਼ਾ ਲੈਣਾ ਤੇ ਸਭ ਤੋਂ ਔਖਾ ਕਰਦਾ ਮੋੜਨਾ ਤੁਸੀਂ 4-4 ਲੱਖ ਕਰੋੜ ਦਾ ਕਰਜ਼ਾ ਚੜਾਤਾ ਮੋੜਦੇ ਪੰਜਾਬ ਦੇ ਲੋਕ ਨੇ ਲੱਕ ਤੋੜਤਾ ਤੁਸੀਂ ਉਹਨਾਂ ਦਾ ਉਹਨਾਂ ਤੁਸੀਂ ਕਹਿੰਦੇ ਸੀਗੇ ਕਿ 6 ਮਹੀਨਿਆਂ ਦੇ ਵਿੱਚ ਪੰਜਾਬ ਖੜਾ ਕਰ ਦਿਆਂਗੇ ਕਰਜ਼ੇ ਮਾਫ਼ ਕਰਾ ਦੇਾਂਗੇ ਇੱਕ ਕਰ ਦਿਆਂਗੇ ਹੋਕ ਕਰ ਦਿਆਂਗੇ ਝੂਠ ਦੀ ਮਾਰਕੀਟਿੰਗ ਬੰਦ ਕਰੋ ਜ਼ਮੀਨ ਤਾਂ ਦੇਖੋ ਕਿਸੇ ਨੂੰ ਪੰਜਾਬ 'ਚ ਮਿਲਦਾ ਕੁਝ ਤੁਸੀਂ ਤਾਂ ਕਹਿੰਦੇ ਸੀ ਦੋ ਇੱਕ ਗੱਡੀ ਰੱਖੋ ਦੋ ਗਨਮੈਨ ਇਧਰੋਂ ਉਧਰੋਂ ਚਲੇ ਗਏ ਉਧਰੋਂ ਇਧਰੋਂ ਚਲੇ ਗਏ ਦੋ ਘੰਟਿਆਂ ਦਾ ਪੰਜਾਬ ਹੈ ਹੁਣ ਸ਼ੂ ਇਹ 6 ਲੱਖ ਦੇ ਜਹਾਜ਼ 'ਚ ਬੈਠਿਆ ਇੱਥੋਂ ਦਿੱਲੀ ਸੁਪਰੀਮੋ ਸਾਹਿਬ ਬੈਠੋ ਉੱਥੋਂ ਛੱਤੇਸਗੜ ਛੱਤੇਸਗੜ ਤੋਂ ਰਾਜਸਥਾਨ ਉੱਥੇ ਐਡਾ ਫਲਾਣਾ ਕੀ ਨਿਕਲਿਆ ਉੱਥੋਂ ਅੱਧਾ ਪਰਸੈਂਟ ਵੋਟ ਨਹੀਂ ਪਈ ਮਤਲਬ ਤੈਨੂੰ ਅੱਧਾ ਪਰਸੈਂਟ ਓਏ ਤੇ ਤੂੰ ਕਹਿੰਦਾ ਇੱਕ ਦੀ ਕਾਂਗਰਸ ਹੈ 5 ਸਾਲ ਕਾਂਗਰਸ ਇੱਕ ਲੱਖ ਕਰੋੜ ਦਾ ਕਰਜ਼ਾ ਝੜਾ ਕੇ ਲੋਕਾਂ ਨੂੰ ਨਾ ਕਿਸੇ ਨੂੰ ਨੌਕਰੀ ਨਾ ਕਿਸੇ ਦਾ ਕਰਜ਼ਾ ਮਾਫੀ ਨਾ ਨਸ਼ੇ ਖਤਮ ਹੋਏ ਨਾ ਕੋਈ ਮੱਡੀ ਕੋਈ ਸੂਲ ਕੋਈ ਹਸਪਤਾਲ ਜਾਂ ਕੋਈ ਸਕੂਲ ਜਾਂ ਕੁਝ ਐਵੋ ਜੀ ਚੀਜ਼ ਜਿਹਦੇ ਨਾਲ ਲੋਕੀ ਕਹਿਣ ਕਿ ਹਾਂ ਬਈ ਲੱਖ ਕਰੋੜ ਦਾ ਸਾਨੂੰ ਆ ਫਾਇਦਾ ਹੋਇਆ ਕੋਈ ਫਾਇਦਾ ਨਹੀਂ ਲੁੱਟ ਕੇ ਖਾ ਕੇ ਉਹ ਤੁਰ ਗਏ ਕਿ ਆ ਜਿਹੜਾ ਇੱਕ ਮੌਕਾ ਮੰਗਦੇ ਸੀ ਲੁਟੇਰੇ ਮੌਕਾ ਕੀ ਲੋਕਾਂ ਨੇ ਦਿੱਤਾ 2 ਸਾਲਾਂ 'ਚ 60 ਹਜ਼ਾਰ ਕਰੋੜ ਦਾ ਕਰਜ਼ਾ ਚੜਾਤਾ ਇਹਨਾ 60 ਹਜ਼ਾਰਾਂ ਵਿੱਚੋਂ ਦੁਆਣੀ ਕਿੱਥੇ ਗਈ ਹੈ ਨਾ ਕਿਸੇ ਬੀਬੀ ਨੂੰ ਹਜ਼ਾਰ ਹਜ਼ਾਰ ਰੁਪਏ 24 ਹਜ਼ਾਰ ਰੁਪਏ ਹਰ ਇੱਕ ਬੀਬੀ ਦੇ ਖਾਤੇ 'ਚ ਹੋਣੇ ਚਾਹੀਦੇ ਨੇ 60 ਹਜ਼ਾਰ ਕਰੋੜ ਦਾ ਕਰਜ਼ਾ ਲੈ ਗਿਆ 24 ਹਜ਼ਾਰ ਕਿਸੇ ਬੀਬੀ ਦੇ ਖਾਤੇ 'ਚ ਨਹੀਂ ਪਾ ਸਕਦੀ ਸਰਕਾਰ ਨਾ ਕਿਸੇ ਨੂੰ ਨੌਕਰੀ ਜਿਹੜਾ ਕਹਿੰਦਾ ਸੀ ਮਰੀ ਹੋਈ ਮੁਰਗੀ ਦਾ ਮੁਆਵਜ਼ਾ ਦਵਾਂਗਾ ਬੱਕਰੀ ਦਾ ਦਵਾਂਗਾ ਅੱਧਾ ਪੰਜਾਬ ਦੋ ਵਾਰੀ ਡੁੱਬ ਗਿਆ ਤਿੰਨ ਫਸਲਾਂ ਨਰਮੇ ਦੀ ਖਰਾਬ ਹੋ ਗਈਆਂ ਹੜ੍ਹਾਂ ਦੇ ਨਾਲ ਪਿਛਲੇ ਮੁਆਵਜ਼ੇ ਐਮਐਸਪੀ 'ਚ ਤਾਂ ਕੀ ਲੈਣਾ ਮੁਆਵਜ਼ਾ ਹੀ ਦੇਤੇ ਆ ਯੂਰੀਆ ਦੀ ਇੰਨੀ ਘਾਟ ਚੱਲ ਰਹੀ ਹੈ ਬਲੈਕ ਚ 350 ਮੰਗ ਰਹੇ ਨੇ ਦੇਣ ਵਾਸਤੇ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ ਜਿਹੜਾ ਕਹਿੰਦਾ ਸੀ ਪਿੰਡੋਂ ਸਰਕਾਰ ਚੱਲੂਗੀ ਆਮ ਕਰਾਦਾ ਮੁੰਡਾ ਉਹ ਕਿੱਥੇ ਦੇਖਦਾ ਮਾਸਟਰ ਦਾ ਮੁੰਡਾ ਹੈਗਾ ਕਿੱਥੇ ਉਹ ਆਮ ਉਹਦੇ ਵਰਗਾ ਖਾਸ ਤਾਂ ਕੋਈ ਰਹਾ ਨਹੀਂ ਇਹ ਹਕੀਕਤ ਹੈ ਕਿ ਪੰਜਾਬ ਨੂੰ ਕਰਜ਼ਾਈ ਕਰਕੇ ਅੱਜ ਬਿਜਲੀ ਮਹਿਕਮੇ ਕਰਜ਼ਾਈ ਚ ਹੋ ਗਿਆ ਤੇ ਇੱਕ ਦਿਵਾਲੀਆ ਬਿਜਲੀ ਕੰਪਨੀ ਪ੍ਰਾਈਵੇਟ ਨਿੱਜੀ ਕੰਪਨੀ ਜਿਹੜੇ 6000 ਕਰੋੜ ਦੀ ਕਰਜ਼ਾਈ ਹੋ ਕੇ ਬੰਦਾ ਛੱਡ ਕੇ ਭੱਜ ਗਿਆ ਉਹਨੂੰ ਹਜ਼ਾਰ ਕੋੜੇ ਸਰਕਾਰ ਦੇ ਕੇ ਖਰੀਦ ਰਹੀ ਹੈ ਮਤਲਬ ਲੋਕਾਂ ਦੇਤੇ 1000 ਕਰੋੜ ਦਾ ਹੋ ਤੇ ਬਿਜਲੀ ਕਿਸੇ ਦੀ ਆ ਨਹੀਂ ਰਹੀ ਹੈਗੀ ਅ ਸਰਦੀਆਂ ਚ ਬਿਜਲੀ ਜਾਂਦੀ ਸੀ ਤਾਂ ਸੁਣਿਆ ਨਹੀਂ ਸੀ ਅਕਾਲੀ ਦਲ ਨੇ 6000 ਮੈਗਾਵਾਟ ਦਾ 12-13000 ਮੈਗਾਵਾਟ ਸਰਪਲਸ ਕੀਤੀ ਨਾ 1 ਮੈਗਾਵਾਟ ਕਾਂਗਰਸ ਯਾਨੀ ਨਵਾਂ ਬਿਜਲੀ ਪੈਦਾ ਕੀਤੀ ਨਾ ਇਹਨਾਂ ਨੇ ਇਹਨਾਂ ਨੇ ਤਾਂ ਪੈਦਾ ਕੀ ਕਰਨੀ ਦਿਵਾਲੀਆ ਕੰਪਨੀਆਂ ਨੂੰ ਹੋਰ 1000 ਕਰੋੜ ਰੁਪਇਆ ਲੈ ਕੇ ਕਹਿੰਦੇ ਸੀ ਸਸਤੀ ਬਿਜਲੀ ਕਹਾਂਗੇ ਮੈਂ ਤਾਂ ਕਹਿੰਦੀ ਪਹਿਲੇ ਦੋਨੋਂ ਪਾਰਟੀਆਂ ਜਿਹੜੇ ਕਹਿੰਦੇ ਸੀ ਸੁਖਵੀਰ ਜੀ ਦੇ ਬਣਾਏ ਹੋਏ ਜਿਹੜੇ 100 ਰੁਪਏ 86 ਪੈਸੇ ਦੇ ਸਮਝੌਤੇ 25 ਸਾਲ ਦੇ ਜਿਹੜੇ ਕਹਿੰਦੇ ਸੀ ਰੱਦ ਕਰਨਗੇ ਅੱਜ ਰੱਦ ਕਿਉਂ ਨਹੀਂ ਕਰਦੇ ਅੱਜ ਭਗਵੰਤਾਨ ਕਹਾਂ ਸੀ 500 ਰੁਪਏ ਚ ਦੇਵਾਂਗੇ ਜਿਹੜੇ 900 ਰੁਪਏ ਦੇ ਰਹੇ ਸੀ ਤੇ ਆਪਾਂ ਤਾਂ 286 ਦੇ ਜਿਹੜਾ ਰੋਲੇ ਸੋ ਹਰ ਪੱਖੋਂ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ ਇਸ ਤੇ ਹਰਾਂ ਦੀ ਸਰਕਾਰ ਕੇਜਰੀਵਾਲ ਨੂੰ ਚਮਕਾਉਣ ਵਾਸਤੇ 10 ਲੱਖ ਰੁਪਏ ਘੰਟੇ ਦਾ ਕਦੇ ਕੇਜਰੀਵਾਲ ਨੂੰ ਜਹਾਜ਼ ਤੇ ਚੜਾ ਕੇ ਇੱਥੇ ਕਦੇ ਉੱਥੇ ਪੁਲਿਸ ਦੀ ਫੌਜ ਕਦੇ ਇੱਥੇ ਕਦੇ ਉੱਥੇ ਦਿੱਲੀ ਆਦੀ ਬੈਠੀ ਹੋਈ ਆ ਦੇ ਇਹਨਾਂ ਦੇ ਖਾਂਦਾਨ ਚ ਬੈਠੇ ਤੇ ਪੰਜਾਬ ਦੇ ਲੋਕਾਂ ਲੁੱਟਾ ਖੋਹਾਂ ਦੇ ਸ਼ਿਕਾਰ ਗੋਲੀਆਂ ਦੇ ਸ਼ਿਕਾਰ ਆ ਕੁਛ ਪੰਜਾਬ 'ਚ ਚੱਲ ਰਿਹਾ ਹੈ ਨਸ਼ੇ ਇੱਕ ਪਾਸੇ ਸਿਖਰ ਪਾਈ ਦੂਜੇ ਪਾਸੇ ਅਸਲੇ ਸ਼ਰੀਆਮ ਲਾ ਕੇ ਜੋ ਮਰਜ਼ੀ ਜਿਹਨੂੰ ਗੋਲੀ ਚਾਹ ਆ ਦੇ ਕੱਲ ਅੱਜ ਸਵੇਰ ਦੀ ਖਬਰ ਹੈ ਇੱਕ ਪ੍ਰਾਈਵੇਟ ਬੱਸ ਨੂੰ ਲੁਟੇਰਿਆ ਨੇ ਲੋਕੇ ਉੱਥੇ ਹੀ ਲਟਾਂ ਖਵਾ ਕਰਤੀਆਂ ਕੋਨ ਸੜਕਾਂ 'ਚ ਬੰਦੇ ਬੱਸ 'ਚ ਵੀ ਨਹੀਂ ਸੁਰੱਖਿਤਾ ਕਿੱਥੇ ਜਾਣ ਕਿੱਥੇ ਲੋਕੀ ਤੇ ਭਗਵੰਤ ਮਾਨ ਨੂੰ ਪਹੁੰਚੇ ਕੌਣ ਨਾ ਕੈਪਟਨ ਸਾਡੇ 4.5 ਸਾਲ ਬਾਹਰ ਨਿਕਲਿਆ ਨਾ ਚੰਨੀ ਨਾ ਇਹ ਇਹ ਜਿਹੜਾ ਕੇਜਰੀਵਾਲ ਨੂੰ ਤਾਂ ਦਿੱਲੀ ਕੌਣ ਲੱਭੂਗਾ ਉਹ ਤਾਂ ਆਪ ਜੇਲ੍ਹ ਦੇ ਕੁਝ ਹੀ ਦਿਨਾਂ ਦਾ ਮਹਿਮਾਨ ਹੈ ਜੇਲ੍ਹ 'ਚ ਜਾਊਗਾ ਤੇ ਉਹੀ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਲੋਕਾਂ ਦੇ ਵਿੱਚ ਅਸੀਂ ਰਲਿਆ ਆਮ ਬੰਦਾ ਆਮ ਤੁਹਾਡੇ ਵਰਗੇ ਇਨਸਾਨ ਆ ਜੋ ਇੰਨਾ ਖਾਸ ਬਨਿਆ ਹੋਇਆ ਹੈ ਕਿ ਜੇ ਕਿਸੇ ਪਿੰਡ ਤੋਂ ਲਗਣਾ ਵੀ ਹੋਵੇ ਤੇ ਆਸ-ਪਾਸ ਦੇ ਚਾਰ-ਛੇ ਪਿੰਡਾਂ ਨੂੰ ਸਾਰਿਆਂ ਨੂੰ ਬੰਦ ਕੀਤਾ ਛਾਵਣੀ ਬਣਾਈ ਜਾਂਦੀ ਹੈ